ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ ਇੱਕ ਸੌ ਪਚੱਤਰ ਵੱਡੇ ਪਣੇ ਦੇ ਵਿੱਚ, ਸੁਪਰ ਫਾਈਨ ਫੈਬਰਿਕ ਰਹੇਗਾ। ਢਾਈ ਮੀਟਰ ਇਸ ਦੇ ਨਾਲ ਕਾਟਨ ਦੀ ਬਾਟਮ ਰਹੇਗੀ, ਬਾਟਮ ਤੇ ਪੈਚ ਵਰਕ ਹੋਇਆ। ਦੁਪੱਟਾ ਕੋਟਾ ਡੋਰੀਆ ਰਹੇਗਾ, ਡਿਜ਼ਾਈਨਰ ਦੁਪੱਟਾ ਰੈਡੀ ਕੀਤਾ ਹੋਇਆ। ਸੱਤ ਸੌ ਪੰਜਾਹ ਵਿੱਚ ਤੁਸੀਂ ਸੂਟ ਬਾਈ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਵੀ ਫੈਬਰਿਕ ਬਹੁਤ ਫਾਈਨ ਆ, ਪਾਕਿਸਤਾਨੀ ਸੂਟ ਰਹੇਗਾ ਪਿਓਰ ਕਾਟਨ ਦਾ, ਹੈਵੀ ਵਰਕ ਹੋਇਆ ਚਿਕਨ ਦਾ ਕੱਟ ਵਰਕ ਦੇ ਨਾਲ। ਆਲ ਓਵਰ ਸੂਟ, ਢਾਈ ਮੀਟਰ ਸ਼ਰਟ ਮਿਲੇਗੀ। ਬਾਟਮ ਇਸ ਦੇ ਨਾਲ ਕਾਟਨ ਦੀ ਰਹੇਗੀ, ਢਾਈ ਮੀਟਰ ਪਿਓਰ ਕਾਟਨ ਦੀ। ਦੁਪੱਟਾ ਕਾਟਨ ਲਿਨਨ ਦਾ ਬੁਰਸ਼ ਪੇਂਟ ਰਹੇਗਾ, ਸਵਾ ਦੋ ਮੀਟਰ, ਚੌਦਾਂ ਸੌ ਅੱਸੀ ਚ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪ੍ਰਿੰਟ ਆ ਗਏ ਨੇ। ਪਿਓਰ ਜੂਟ ਕਾਟਨ ਰਹੇਗੀ, digital print all over suit ਰਹੇਗਾ ਪੰਜ ਮੀਟਰ, ਨਾਰਮਲ ਪਣਾ ਰਹੇਗਾ। ਪੰਦਰਾਂ ਸੌ ਪੰਜਾਹ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪ੍ਰਿੰਟ ਐਂਡ ਜੋ ਇਸ ਦੇ ਵਿੱਚ ਕਲਰ ਆਏ ਨੇ, ਬਹੁਤ ਹੀ ਸੋਹਣੇ ਪ੍ਰਿੰਟ ਤੇ ਸਰਦਾਰੀ ਕਲਰਾਂ ਦੇ ਵਿੱਚ ਸੂਟ ਆਏ ਨੇ। ਵਿਦਆਊਟ ਦੁਪੱਟਾ ਇਹ ਸੂਟ ਮਿਲਣਗੇ, ਲਿਮਟਿਡ ਸਟਾਕ ਦੇ ਵਿੱਚ ਆਏ। ਪਾਰਟੀ ਵੇਅਰ ਸੂਟ ਰਹੇਗਾ, ਆਲ ਓਵਰ ਨੈਚੁਰਲ ਕਰੇਪ ਦਾ ਹੈਂਡ ਵਰਕ ਹੋਇਆ ਸਲੀਵਸ ਤੇ ਐਂਡ ਬਾਟਮ ਤੇ ਹੈਵੀ ਵਰਕ ਰਹੇਗਾ। ਚਨੌਨ ਦਾ ਦੁਪੱਟਾ ਰਹੇਗਾ। ਇਹ ਦੁਪੱਟਾ ਸੂਟ ਰਹੇਗਾ, pure cambric cotton digital print shirt ਰਹੇਗੀ। ਸ਼ਰਟ ਰਹੇਗੀ ਇੱਕ ਸੌ ਅੱਸੀ ਵੱਡੇ ਪਣੇ ਦੇ ਵਿੱਚ, ਇਸ ਦੇ ਨਾਲ ਬਾਟਮ ਰਹੇਗੀ ਇੱਕ ਸੌ ਅੱਸੀ ਵੱਡੇ ਪਣੇ ਦੇ ਵਿੱਚ। ਕੋਟਾ ਡੋਰੀਏ ਦਾ ਦੁਪੱਟਾ ਰਹੇਗਾ ਢਾਈ ਮੀਟਰ। ਛੇ ਸੌ ਦੇ ਵਿੱਚ ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਇਹਨਾਂ ਦੇ ਵਿੱਚੋਂ। ਜੋ ਵੀ ਤੁਸੀਂ ਸੂਟ ਸਿਲੈਕਟ ਕਰੋਗੇ ਇਸ ਵੀਡੀਓ ਵਿੱਚ, ਪਸੰਦ ਆਏਗਾ ਤੁਹਾਨੂੰ, ਤੁਸੀਂ ਸਕਰੀਨਸ਼ਾਟ ਲੈ ਕੇ WhatsApp number ਆਪਣਾ ਮੈਂਸ਼ਨ, ਸਕਰੀਨਸ਼ਾਟ ਉਸ ਤੇ ਸੈਂਡ ਕਰਕੇ ਆਪਣਾ ਸੂਟ ਦੀ ਡਿਟੇਲ ਲੈ ਸਕਦੇ ਹੋ ਐਂਡ ਆਪਣਾ ਉੱਥੇ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਪ੍ਰਿੰਟ ਸਾਰੇ ਆਪਾਂ ਐਡ ਕਰ ਦਿੱਤੇ ਨੇ। ਬਹੁਤ ਹੀ ਵਧੀਆ ਫੈਬਰਿਕ ਹੁੰਦਾ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਆਪਣਾ ਪ੍ਰਾਈਸ ਬਹੁਤ ਘੱਟ ਹੁੰਦਾ ਤੇ ਆਪਾਂ ਕੋਈ ਨਾ ਕੋਈ ਆਫਰ ਜ਼ਰੂਰ ਐਡ ਕੀਤੀ ਹੁੰਦੀ ਆ। ਪਿਓਰ ਕਾਟਨ ਦਾ ਇਹ ਸ਼ਰਟ ਰਹੇਗਾ ਢਾਈ ਮੀਟਰ, ਨੈਕ ਤੇ ਹੈਂਡ ਵਰਕ ਰਹੇਗਾ, ਢਾਈ ਮੀਟਰ ਬਾਟਮ ਰਹੇਗੀ ਮੋਡਲ ਕਾਟਨ ਦੀ, ਖਾਦੀ ਸਿਲਕ ਦਾ ਪ੍ਰਿੰਟਡ ਇਸ ਦੇ ਨਾਲ ਦੁਪੱਟਾ ਰਹੇਗਾ। ਨੌਂ ਸੌ ਨੜਿੰਨਵੇਂ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ ਇੱਕ ਸੌ ਸੱਤਰ ਵੱਡੇ ਪਣੇ ਦੇ ਵਿੱਚ, ਪਿਓਰ ਕਾਟਨ ਦੀ ਵਾਈਟ ਟਾਈ ਡਾਈ ਬਾਟਮ ਰਹੇਗੀ ਢਾਈ ਮੀਟਰ, ਸੌਫਟ ਕੋਟਾ ਡੋਰੀਆ ਟਾਈ ਡਾਈ ਦੁਪੱਟਾ ਰਹੇਗਾ। ਦੁਪੱਟੇ ਦੀ ਕੱਟ ਢਾਈ ਮੀਟਰ ਰਹੇਗੀ। ਬਾਰਾਂ ਸੌ ਨੜਿੰਨਵੇਂ ਵਿੱਚ ਸੂਟ ਬਾਈ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸਟਿਚ ਹੋਏਗਾ। ਬਹੁਤ ਹੀ ਸੋਹਣਾ ਸੂਟ ਹੈ ਗਰਮੀਆਂ ਦੇ ਲਈ, ਬਾਹਰ ਅੰਦਰ ਜਾਣ ਦੇ ਲਈ। ਇਹ ਬਾਟਮ ਵਰਕ ਰਹੇਗਾ। Cambric cotton digital printed shirt ਰਹੇਗੀ ਢਾਈ ਮੀਟਰ, ਇਸ ਦੇ ਜੋ ਬਾਟਮ ਆ, ਉਸ ਤੇ ਵੀ ਵਰਕ ਹੋਇਆ। ਮਸਲੀਨ ਦਾ ਦੁਪੱਟਾ ਰਹੇਗਾ ਜਾਂ ਕੋਟਾ ਡੋਰੀਆ ਦੁਪੱਟਾ ਐਡ ਕੀਤਾ ਹੋਇਆ, ਟਾਈ ਡਾਈ ਦੁਪੱਟਾ ਰਹੇਗਾ। ਸ਼ਰਟ ਇੱਕ ਸੌ ਪਝੱਤਰ ਵੱਡੇ ਪਣੇ ਦੇ ਵਿੱਚ, ਬਾਟਮ ਢਾਈ ਮੀਟਰ, ਦੁਪੱਟਾ ਵੀ ਢਾਈ ਮੀਟਰ ਮਿਲੇਗਾ। ਤੁਸੀਂ ਇਹ ਛੇ ਸੌ ਦੇ ਵਿੱਚ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਉਸ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਡੇਲੀ ਤੁਸੀਂ ਵੀਡੀਓ ਨੂੰ ਦੇਖਿਆ ਕਰੋ, ਕਿਉਂਕਿ ਆਪਾਂ ਆਫਰ ਐਡ ਕਰਦੇ ਹੁੰਨੇ ਆ। ਹੋਰ ਵੀ ਤੁਸੀਂ ਨਵੇਂ-ਨਵੇਂ ਪ੍ਰਿੰਟ ਦੁਪੱਟਾ ਸੂਟ, ਪਾਰਟੀ ਵੇਅਰ ਸੂਟ ਤੇ ਜੋ ਟ੍ਰੈਂਡਿੰਗ 'ਚ ਆ ਰਹੇ ਨੇ ਡਿਜ਼ਾਈਨ, ਉਹ ਦੇਖਣ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। Thank you ਜੀ।